ਕੌਂਕੇ ਵਾਲਾ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਐਨ ਕਹਿੰਦੇ ਇਹਦਾ ਕੌਂਕੇ ਆ ਟਿਕਾਣਾ, ਉਹ ਹੋਵੇਗੀ ਤੂੰ ਚੰਡੀਗੜ੍ਹ ਪੜ੍ਹਦੀ ਆ। ਦੌਲਤਪੁਰ ਵਾਲਾ ਸੂਰਜ ਸੂਰਜ ਸੂਰਜ।
ਓ ਰਾਜੀਆ ਕਹਿੰਦੇ ਕਾਂਕਿਆਂ ਵਾਲਾ, ਇਹ ਰਾਜੀਆ ਕਹਿੰਦੇ ਕਾਂਕਿਆਂ ਵਾਲਾ ਮੇਰੇ ਮਿੱਤਰੋ, ਜਿਹਨੇ ਕਹਿੰਦੇ ਨੰਬਰ ਦਾ ਵਾਧਾ ਕਹਿੰਦੇ ਕਰ ਦਿੱਤਾ ਹੈ। ਸਾਢੇ ਚੌਦਾਂ ਪੰਦਰਾਂ ਨੰਬਰ ਆ, ਸਾਢੇ ਚੌਦਾਂ ਪੰਦਰਾਂ ਨੰਬਰ ਆ ਮੇਰੇ ਮਿੱਤਰੋ। ਲੈ ਵੀ ਸੁੱਖੇ ਬਾਈ, ਆ ਰਵੀ ਆ, ਆ ਰਵੀ ਆ,
ਆ ਰਵੀ ਆ ਜਿਹੜੇ ਹੁਣ ਕਬੱਡੀ ਪਾਈ ਹੈ। ਰਵੀ ਕੌਂਕਿਆਂ ਵਾਲਿਓ, ਜਿੱਤਣ ਦੇ ਲਈ ਬੱਲੇ ਬੱਲੇ ਕਰਵਾਉਣੀ ਪੈਣੀ ਹੈ। ਐਨ ਕਹਿੰਦੇ ਮੇਰੇ ਮਿੱਤਰੋ ਲੱਗਦਾ ਜ਼ੋਰ।
ਆ ਵੀ ਸੁੱਖਾ, ਆ ਵੀ ਸੁੱਖਾ, ਇੱਕ ਸਾਡਾ ਸੁੱਖਾ ਸਰਪੰਚ ਆ ਕਾਂਕਿਆਂ ਵਾਲਾ ਕਹਿੰਦੇ, ਆਓ ਕਹਿੰਦੇ ਸੁੱਖਾ। ਅਗਲੀ ਰੇਡ ਰਾਜੀ ਆ ਕਹਿੰਦੇ ਕਾਂਕਿਆਂ ਵਾਲਾ, ਮੇਰਾ ਜ਼ਿਲ੍ਹਾ ਲੁਧਿਆਣਾ, ਸਾਡਾ ਕਾਂਕਿਆ ਟਿਕਾਣਾ, ਹੋਵੇਂਗੀ ਤੂੰ ਚੰਡੀਗੜ੍ਹ ਪੜ੍ਹਦੀ। ਮੁੰਡਾ ਕਹਿੰਦੇ ਜ਼ਿਲ੍ਹੇ ਲੁਧਿਆਣੇ ਵਾਲਾ, ਆ ਮੋਗੇ ਵਾਲਾ, ਆ ਮੋਗੇ ਵਾਲਾ, ਆ ਮੋਗੇ ਵਾਲਾ, ਆ ਦੌਲਤਪੁਰੇ ਵਾਲਾ।
ਆ ਦੌਲਤਪੁਰੇ ਵਾਲੇ ਦੀ ਖੇਡ ਕਿਹਨੂੰ ਕਿਹਨੂੰ ਵਧੀਆ ਲੱਗਦੀ, ਤਾੜੀ ਨੀ।
ਓਏ ਹੁਣ ਗੁਰਪ੍ਰੀਤ ਕਹਿ ਦੇ ਵੀ ਕਿਹਨੂੰ ਕਿਹਨੂੰ ਦੁੱਖ ਸਾਡੀ ਬੱਲੇ ਬੱਲੇ ਦਾ।
ਹੋ ਕਰਨਾ ਇੰਜਣ ਅੱਜ
ਓਏ ਕੱਲੇ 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 ਦਾ ਕਰਨਾ ਇੰਜਣ ਅੱਜ ਕੱਲੇ ਕੱਲੇ ਦਾ। ਰਵੀ ਆ ਗਿਆ, ਆ ਜਾ ਉੱਥੇ ਹੀ।
ਓ ਰਵੀ ਕਬੱਡੀ ਪਾਉਣ ਦੇ ਲਈ ਆ ਗਿਆ। ਆਓ ਕਹਿੰਦੇ ਬੱਲੇ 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 ਬੱਲੇ, ਇਹ ਜੱਸੂ ਆ, ਇਹ ਜੱਸੂ ਆ। ਕੋਈ ਜਸ਼ਨਾ ਕਹਿੰਦਾ, ਕੋਈ ਜੱਸੂ ਕਹਿੰਦਾ।
ਏ ਇੱਥੇ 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 ਰੱਖ ਸਾਡਾ ਹੱਕ, ਇੱਥੇ ਰੱਖ। ਆਓ ਮੰਨਾ ਆਇਆ ਹੋਇਆ, ਆਓ ਮੰਨਾ ਆਇਆ ਹੋਇਆ, ਚੱਕ ਸੈਦੋ ਵਾਲਾ। ਐਨ ਕਹਿੰਦੇ ਗੱਲ ਸਿਰੇ ਲੱਗੀ ਪਈ ਐ। ਆ ਕਹਿੰਦੇ ਸਾਈਕਲਾਂ ਦਾ ਜੇਤੂ ਐ, ਇਹਨੇ ਘਰ ਭਰਤਾ ਕਹਿੰਦੇ ਕੱਪ ਜਿੱਤ ਜਿੱਤ ਕੇ ਗਿੱਦੜ ਵਿੰਡੀ ਵਾਲਾ ਪਵਨ। ਏ ਦੌਲਤਪੁਰਾ,
ਦੌਲਤਪੁਰਾ, ਦੌਲਤਪੁਰਾ, ਦੌਲਤਪੁਰਾ ਕਰਾਈ ਪਈ ਐ। ਐਨ ਗੱਭਰੂ ਨੇ ਮਿੱਤਰੋ, ਆਓ ਚੋਟੀ ਦਾ ਮੱਲ ਐ ਇਸ ਨਗਰ ਦਾ, ਇਹਦਾ ਸੂਰਜ ਨਾਮ ਹੈ। ਇਹਨੇ ਕਹਿੰਦੇ ਆਓ ਕਹਿੰਦੇ ਗਰੀਬੀ ਟੰਬਾ ਫੜ ਕੇ ਕੱਢੀ ਐ ਇਹਨੇ ਆਪਣੇ ਘਰ ਚੋਂ ਗਰੀਬੀ।
ਸਾਹਮਣੇ ਸਾਹਮਣੇ ਕਹਿੰਦੇ ਇਹਨੇ ਗਰੀਬੀ ਕਹਿੰਦੇ ਟੰਬਾ ਫੜ ਕੇ ਘਰੋਂ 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 ਭਜਾਈ ਐ, ਕੁੱਟ ਕੁੱਟ ਕੇ ਘਰੋਂ ਭਜਾਈ ਐ। ਆਹ ਰਵੀ ਦੀ ਕਹਿੰਦੇ ਰੇਡ ਪੈਂਦੀ ਐ ਮੇਰੇ ਮਿੱਤਰੋ ਅੱਜ ਸੱਦੇ ਵਾਲੇ ਦੇ ਨੇੜੇ ਕਰਕੇ। ਅੱਜ ਕਹਿੰਦੇ ਵੱਡਾ ਮੇਲਾ ਦੌਲਤਪੁਰੇ ਦੀ ਧਰਤੀ ਮੇਰੇ ਮਿੱਤਰੋ। ਓਏ ਪੜਾਕੇ, ਓਏ ਪੜਾਕੇ, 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 ਓਏ ਪੜਾਕੇ ਪੈ ਗਏ, ਓਏ ਪੜਾਕੇ, ਓਏ ਪੈ ਗਏ ਮੇਰੇ ਮਿੱਤਰੋ। ਆਓ ਰਵੀ ਕਹਿੰਦੇ ਭੱਜ ਗਿਆ। ਅਗਲੀ ਰੇਡ ਇਹਦਾ ਕੌਂਕੇ ਪਿੰਡ ਹੈ,
ਇਹਦਾ ਕੌਂਕੇ ਪਿੰਡ ਆ। ਉਧਰ ਕਹਿੰਦੇ ਰਵੀ ਬਾਈ ਕਹਿੰਦਾ ਬੂਟਾ ਖਾਰਾ ਉਹ ਕਹਿੰਦਾ ਸੌ ਰੁਪਈਆ ਰਾਜਵੀਰ ਦੇ ਲਈ ਤੇ ਦਾਸ ਦੇ ਲਈ। ਉਧਰ ਬੱਲੇ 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 ਕੌਂਕਿਆਂ ਵਾਲਿਆ, ਭੱਜ ਭੱਜ ਭੱਜ।
ਆਓ ਸਾਹਮਣੇ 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 ਉਧਰ ਕਹਿੰਦੇ ਖਾਰੇ ਵਾਲਾ ਕਹਿੰਦੇ ਆਇਆ ਹੋਇਆ ਹੈ। ਆਓ ਖੜਾ ਕਹਿੰਦੇ ਫਰੀਦ ਕੋਟੀਆ, ਆਓ ਖੜਾ ਫਰੀਦ ਕੋਟੀਆ ਮੇਰੇ ਮਿੱਤਰੋ, ਜਿਹੜਾ ਕਹਿੰਦੇ ਬੜਾ ਪਿਆਰ ਕਰਦਾ ਹੈ। ਲੈ ਵੀ ਧੰਨਵਾਦ ਹੈ ਯਾਰਾ ਤੇਰਾ, ਮੁੰਡਾ ਖਾਰੇ ਵਾਲਾ ਕਹਿੰਦੇ ਅੱਜ ਸਪੈਸ਼ਲ ਆਇਆ ਹੋਇਆ। ਲੈ ਵੀ ਕੌਂਕੇ ਵਾਲਿਆ, ਇਹਦੀ ਹੈਕ ਤੇ ਦੀਵਾ ਬਾਲ, ਇਹਦੀ ਹੈਕ ਤੇ ਓਏ ਦੀਵਾ ਬਾਲ, ਫੇਰ ਗੱਲ ਬਾਨੀ ਹੈ। ਰਵੀ ਦੀ ਰੇਡ, ਗੋਪੀ ਆਇਆ ਉੱਥੇ।
ਬੱਲੇ ਬੱਲੇ, ਉੱਧਰ ਵੀ ਉੱਧਰ ਵੀ ਉੱਧਰ ਵੀ, ਓਏ ਇਹਨੂੰ ਫੜ ਲੋ, ਓਏ ਇਹਨੂੰ ਫੜ ਲੋ, ਫੜ ਲੋ, ਫੜ ਲੋ ਹੋਈ ਪਈ ਐ।
ਏ ਪੱਪੂ ਪੱਪੂ ਓਏ ਪੱਪੂ,
ਓ ਪੱਪੂ ਵੀ ਆਪਣੇ ਰੰਗਾਂ 'ਚ ਆ ਗਿਆ।
ਓਏ ਪੱਪੂ ਵੀ ਕਹਿੰਦੇ ਰੰਗਾਂ ਵਿੱਚ ਆ ਗਿਆ ਤੇ ਦੌਲਤਪੁਰੇ ਚ ਭੰਗੜਾ ਪੈ ਗਿਆ।
ਓ ਭੰਗੜਾ ਭਾਵੇਂ ਵੀ ਕਿਉਂ ਨਾ, ਉਧਰ ਸੂਰਜ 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 ਸੂਰਜ।
ਹਾਏ ਹਾਏ ਓਏ ਰਾਜੂ, ਪੱਪੂ ਨੂੰ ਫੜ ਲਓ ਓਏ, ਪਾਸੀ ਪੱਪੂ ਨੂੰ ਫੜ ਲਓ ਓਏ, ਪੱਪੂ ਨੂੰ ਫੜ ਲਓ ਓਏ।
ਓਏ ਪੱਪੂ ਨੂੰ ਫੜ ਲਓ, ਨਹੀਂ ਪੈਸੇ ਧਾਰੇ ਫੜਦੇ ਪਏ।
ਓਏ ਨਹੀਂ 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 ਨਹੀਂ, ਪੱਪੂ ਨੇ ਰੇਡਰ ਫੜ ਲੈਣੇ ਆ। ਨਹੀਂ ਪੱਪੂ ਨੂੰ ਫੜ ਲਓ, ਰੇਡ ਪੈ ਗਈ, ਗੋਪੀ ਆ ਜਾ ਉੱਥੇ।
ਓ ਕਬੱਡੀ ਪਾਉਣ ਦੇ ਲਈ ਗੱਭਰੂ ਤਿਆਰ ਬਰ ਤਿਆਰ ਹੈ। ਲੈ ਵੀ ਕੌਕਿਆ ਵਾਲਿਓ, ਲੈ ਵੀ ਹੁਸਨਿਆ, ਅੱਜ ਘਾਟਾਂ ਮੂਰੀਆਂ ਨਹੀਂ ਹੋ ਰਹੀਆਂ, ਉਹ ਕਦੇ ਬੱਲੇ ਬੱਲੇ ਕਰਵਾਉਣੀ ਪੈਣੀ ਹੈ। ਆ ਗੱਭਰੂ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਧਰ ਕਹਿੰਦੇ ਬੱਲੇ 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 ਬੱਲੇ, ਇਹ ਕਹਿੰਦੇ ਉਹ ਕੌਂਕਿਆਂ ਦੇ ਲਾਗੋ ਐਨ ਮੁੰਡੇ।
ਆਓ ਚੱਕ, ਆਓ ਚੱਕ, ਆਓ ਚੱਕ, ਹਟ ਕਬੱਡੀ ਭੱਜ, ਆਓ ਬੱਲੇ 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 ਬੱਲੇ।
ਰਾਜਵੀਰ ਭੱਜਣ ਨਹੀਂ ਦਿੰਦੇ, ਆਪਾਂ ਤਾਂ ਕਹਿ ਦਿੰਦੇ ਆ ਭੱਜ ਭੱਜ ਬਗਾਨੇ
ਓਏ ਬਗਾਨੇ ਬਗਾਨੇ, ਓਏ ਬਗਾਨੇ ਪੁੱਤ ਕਿੱਥੇ ਕਿੱਥੇ ਕਹਿੰਦੇ ਭੱਜਣ ਦਿੰਦੇ ਮੇਰੇ ਮਿੱਤਰੋ। ਲੈ ਵੀ ਸਤਪਾਲ ਪਾਸੀ, ਪੱਪੂ ਨੂੰ ਫੜ ਕੇ ਰੱਖਿਓ ਭਰਾ ਬਣ ਕੇ, ਨਹੀਂ ਇਹਨੇ ਰੇਡਰ ਕਹਿੰਦੇ ਸਾਰੇ ਫੜ ਲੈਣੇ ਆ। ਓਏ ਰੇਡ ਪੈ ਗਈ, ਆਇਆ ਸਾਡੇ ਵਾਲਾ ਉੱਥੇ ਹੀ।
ਉਹ ਗੱਲਾਂ ਹੁੰਦੀਆਂ ਨੇ ਮੇਰੇ ਮਿੱਤਰੋ। ਉਹ ਬੱਲੇ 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 ਘੁੰਮਣ, ਦੁਨੀਆ ਕਮਾਈ ਹੋਈ ਐ ਆ ਗੱਭਰੂ ਨੇ ਮੇਰੇ ਮਿੱਤਰੋ, ਦੁਨੀਆ ਕਮਾਈ ਹੋਈ ਐ। ਅੱਜ ਦੌਲਤਪੁਰੇ ਵਾਲਾ ਐਨ ਕਹਿੰਦੇ ਮੇਰੇ ਮਿੱਤਰੋ ਰੌਕਿਆਂ ਦਾ ਪੁੱਤ ਬਣ ਖੇਡਦਾ। ਇਹ ਗੱਭਰੂ ਚੋਟੀ ਦਾ, ਬੱਲੇ ਬੱਲੇ ਹੁੰਦੀ ਐ। ਆਏ ਸਾਲ ਦੌਲਤਪੁਰ ਨੀਵੇਂ ਦੇ ਵਿੱਚ ਸਾੜ ਪੜਦੇ ਐ, ਸਾੜ ਪੜਦੇ ਐ,
ਖੜਕਾੜਨਾ ਪੈਂਦਾ ਦੌਲਤਪੁਰੇ ਦੇ ਵਿੱਚ। ਆਓ ਕਹਿੰਦੇ ਭੰਗੜਾ ਪੈਂਦਾ ਮੇਰੇ ਮਿੱਤਰੋ।
ਰਾਜਵੀਰ ਪੱਪੂ ਫੇਰ ਆ ਗਿਆ।
ਓਏ ਪੱਪੂ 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 ਪੱਪੂ, ਏ ਏ ਏ ਏ, ਇਧਰ ਪੈਂਦੀ ਰੇਡ, ਨੰਬਰ ਕਹਿੰਦੇ ਰੇਡਰ ਦਾ। ਪੱਪੂ ਤੇ ਨਿਰਾ ਪਟਾਕਾ ਹੀ ਹੈ, ਪੱਪੂ ਤੇ ਨਿਰਾ ਪਟਾਕਾ ਟਾਕਾ ਹੀ ਹੈ।
ਇਹ ਤਾਂ ਬੰਬ ਹੈ ਬੰਬ, ਜਿਵੇਂ ਭੀਰੀ ਬੰਬ ਕਹਿੰਦੇ ਹੁੰਦੇ ਆ, ਇਹ ਬੰਬ ਹੈ। ਉਹ ਬੱਲੇ ਬੱਲੇ ਹੁੰਦੀ ਨਹੀਂ ਕਰਾਉਣੀ ਪੈਂਦੀ ਆ। ਲੈ ਵੀ ਸੂਰਜਾ, ਉਹ ਘੁੰਮਣਾ ਹੋਖਾ ਨੇੜੇ ਆ। ਕਾਲੂ ਨੇ ਤਾਂ ਟੀ-ਸ਼ਰਟ ਪਾ ਲਈ ਐ, ਉਹ ਥੋੜੀ ਜਿਹੀ ਅੱਖਾਂ ਦੀ ਪ੍ਰੋਬਲਮ ਚੱਲਦੀ ਉਧਰ। ਸੂਰਜ ਸੂਰਜ ਸੂਰਜ, ਓਏ ਸੂਰਜਾ।
ਉਹ ਸਟੇਜ ਵਾਲਿਓ, ਜੱਫਾ ਕਿਵੇਂ ਲੱਗਿਆ ਸੂਰਜ ਤਾੜੀ ਜੀ ਮਾਰ ਕੇ? ਸਿਰਾ ਹੁੰਦਾ ਕੰਮ ਕਰ ਤੇਰਾ ਦੱਸ ਕੀ ਚੋਬਰਾ।
ਓਏ ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ,
ਹੱਲਾ ਗੁੱਲਾ ਹੱਲਾ ਗੁੱਲਾ ਰੱਖੀਦਾ ਕਰਾ ਕੇ ਨਖਰੋ। ਚੋਟੀ ਦਾ ਮੈਚ ਹੈ ਕੱਲ ਨੂੰ ਚਾਲੀ ਸਾਲਾਂ ਵਿੱਚ ਸੱਤਪਾਲ ਪਾਸੀ ਨਾਲ ਪੱਪੂ ਨੇ ਵੀ ਖੇਡਣਾ ਮੇਰੇ ਮਿੱਤਰੋ। ਕੱਲ ਨੂੰ ਚਾਲੀ ਸਾਲਾਂ 'ਚ ਪੱਪੂ ਦੇ ਕਹਿੰਦੇ ਕੱਪੜੇ ਲਵਾਉਣੇ ਆ। ਲੈ ਵੀ ਸਾਡੇ ਵਾਲਾ ਆ ਜਾ ਉੱਥੇ ਫੇਰ।
ਕਦੇ ਕਬੱਡੀ ਰਵੀ ਦੀ ਪੈ ਰਹੀ ਹੈ ਸਾਹਮਣੇ, ਕਦੇ ਆਓ ਤਿੰਨ ਜਾਫੀ ਨੇ, ਕਿਹੜਾ ਗੱਭਰੂ ਲਾਈਵ ਬੱਲੇ ਬੱਲੇ ਕਰਾਵੇਗਾ। ਉਧਰ ਲੱਗਦਾ ਜ਼ੋਰ, ਆਓ ਬੱਲੇ, ਓ ਬੱਲੇ, ਓ ਬੱਲੇ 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 ਬੱਲੇ, ਓ ਜੱਸੂ, ਇਹਨੂੰ ਫੜਨਾ ਪੈਣਾ ਇਹਨੇ। ਆਓ ਬਹੁਤਿਆਂ ਨੂੰ ਤੋਰਿਆ, ਇਹਨੂੰ ਫੜਨਾ ਪੈਣਾ, ਇਹਨੂੰ ਸੁੱਟਣਾ ਪੈਣਾ, ਇਹਨੂੰ ਐ ਸੁੱਟ ਲੋ ਜਿਵੇਂ ਕੋਠੇ ਤੋਂ ਬਿੱਲਾ ਡੁੱਗਦਾ।
ਸਾਹਮਣੇ ਸਾਹਮਣੇ ਜਿਵੇਂ ਕਹਿੰਦੇ ਪੰਜਾਬੀਆਂ ਨੇ ਕਹਿੰਦੇ ਮੋਦੀ ਸਿੱਟਿਆ ਸੀਗਾ ਮੇਰੇ ਵੀਰਿਓ, ਇਹਨੂੰ ਐ ਸੱਟ ਲੋ, ਐ ਸੱਟ ਲੋ। ਓਏ ਰੇਡ ਸਾਹਮਣੇ ਕਹਿੰਦੇ ਕੌਂਕਿਆਂ ਵਾਲਾ, ਕੌਂਕਿਆਂ ਵਾਲਾ ਦੌਲਤਪੁਰੇ ਸੂਰਜ ਦਾ ਨਾਂ ਚੱਲਦਾ, ਮੁੰਡੇ ਦਾ ਕਹਿੰਦੇ ਨਾਂ ਚੱਲਦਾ ਮੇਰੇ ਮਿੱਤਰੋ। ਪਈ ਹੋਈ ਰੇਡ, ਹੁਣ ਜਾਫੀ ਮਾਰਦੇ ਪੱਟਾਂ ਤੇ ਥਾਪੀਆਂ। ਕੌਣ ਇਹ? ਘੁੰਮਣ ਘੁੰਮਣ, ਬੱਲੇ ਬੱਲੇ ਬੱਲੇ,
ਘੁੰਮਣ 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 ਘੁੰਮਣ। ਪਰ ਅੱਜ ਰਾਜਵੀਰ ਕੌਂਕਿਆਂ ਵਾਲੇ
ਕੌਂਕਿਆਂ ਵਾਲੇ ਕਹਿੰਦੇ, ਕੌਂਕਿਆਂ ਵਾਲੇ ਕਹਿੰਦੇ ਅੱਜ ਨਹੀਂ ਜੰਟੇ, ਅੱਜ ਨਹੀਂ, ਅੱਜ ਨਹੀਂ ਰੁਕਦੇ, ਅੱਜ ਨਹੀਂ ਰੁਕਦੇ। ਰੇਡ ਪੈ ਗਈ ਗੋਪੀ, ਆ ਜਾ ਉੱਥੇ।
ਹੋ ਕਹਿੰਦੇ ਗੁਰੂ ਦਾ ਖਾਲਸਾ ਕਬੱਡੀ ਪਾ ਰਿਹਾ ਹੈ। ਲੈ ਵੀ ਯਸੂ, ਇਹਦਾ ਗੱਡਾ ਡਈਆ ਤੇ ਕਰ ਦੋ ਤੇ ਫਿਰ ਹੈਣ ਕਦੇ ਪਹਿਲੇ ਨੰਬਰ ਤੇ ਟੀਮ ਆ ਜਾਣੀ ਹੈ। ਆਓ ਰੌਕੇ ਕੌਂਕੇ ਗੱਲਾਂ ਹੁੰਦੀਆਂ ਨੇ ਮੇਰੇ ਮਿੱਤਰੋ, ਇਹ ਚੋਟੀ ਦੇ ਮੱਲ ਹੈ, ਜਿੱਥੇ ਖੇਡਦੇ ਆ ਦੋਨੇ ਟੀਮਾਂ ਫਾਈਨਲ ਖੇਡਦੀਆਂ, ਜਿੱਥੇ ਖੇਡਦੇ ਆ ਨਾ ਗੱਭਰੂ, ਇਹ ਫਾਈਨਲ ਖੇਡਦੇ ਆ।
ਦੌਲਤਪੁਰੇ ਵਾਲਾ ਕਹਿੰਦੇ ਸੂਰਜ, ਜਿਹੜੇ ਜਿਹੜੇ ਕਹਿੰਦੇ ਵੀ ਸੂਰਜ ਜੱਫਾ ਲਾਵੇ ਓਏ ਸਿਰਾ ਹੋਣਾ। ਓਏ ਤਾੜੀ ਜੀ ਮਾਰ ਕੇ ਦੌਲਤਪੁਰੇ ਵਾਲਿਓ। ਆਓ ਸਾਹਮਣੇ ਕਹਿੰਦੇ ਰੇਡ ਪੈ ਗਈ ਮੇਰੇ ਮਿੱਤਰੋ, ਸੂਰਜ ਲੱਗਾ ਏ ਦੌਲਤਪੁਰਾ, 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 ਦੌਲਤਪੁਰਾ,
ਦੌਲਤਪੁਰਾ, ਕੌਂਕੇ ਦੌਲਤਪੁਰਾ ਕੌਂਕੇ ਦੌਲਤਪੁਰਾ ਕੌਂਕੇ ਦੌਲਤਪੁਰਾ ਕੌਂਕੇ ਦੌਲਤਪੁਰਾ।
ਇੱਥੇ ਰੱਖ ਸਿਰਾ ਮੁੰਡਿਆ, ਸਿਰਾਏ ਚੋਬਰਾ, ਸਿਰਾਏ ਸੋਹਣਿਆ, ਸਿਰਾਏ ਮੁੰਡਿਆ। ਕਿਆ ਬਾਤ ਹੈ ਜੱਟਾ, ਕਿਆ ਬਾਤ ਹੈ, ਕਿਆ ਬਾਤ ਹੈ ਜੱਟਾ, ਕਿਆ ਬਾਤ ਹੈ। ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ। ਅਗਲੀ ਰੇਡ ਰਵੀ, ਰਵੀ,
ਰਵੀ, ਰਵੀ। ਕੌਂਕਿਆਂ ਵਾਲਿਓ, ਉਹ ਤੁਹਾਡੇ ਭਾਈ ਨਾਲ ਉਹ ਜ਼ੋਰ ਪੂਰਾ ਕਰਦੇ ਐ। ਓਏ ਹੁਸਨੇ ਨੂੰ ਅੱਜ ਹੁੰਦਾ ਤਾਂ ਕਹਿਣਾ ਪੈਣਾ ਸੀ, ਗੱਲਾਂ ਸਿਰੇ ਲਾ ਦੇ, ਪਰ ਆ ਗੱਭਰੂ ਟਰਾਈਆਂ ਕਰਦੇ ਆ, ਪਰ ਰਵੀ ਅੱਜ ਰੁਕਣ ਦੇ ਮੂਡ 'ਚ ਨਹੀਂ।
ਰਵੀ, ਰਵੀ ਕਹਿੰਦੇ ਨੰਬਰ ਜੋੜ ਗਿਆ ਮੇਰੇ ਵੀਰਿਓ। ਪਵਨਾ ਆ ਗਿਆ ਕਹਿੰਦੇ ਗਿੱਦੜ ਵਿੰਡੀ ਵਾਲਾ, ਪਵਨਾ ਕਹਿੰਦੇ ਗਿੱਦੜ ਵਿੰਡੀ ਵਾਲਾ। ਸੂਰਜ ਤਿਆਰ, ਦੌਲਤਪੁਰੇ ਕਹਿੰਦੇ ਨੀਵੇਂ ਦੀ ਧਰਤੀ, ਬਾਬੇ ਕਹਿੰਦੇ ਰਾਮ ਮਾਲੋ ਦਾ ਕਹਿੰਦੇ ਕਬੱਡੀ ਕੱਪ ਚੱਲਦਾ। ਜਾਫੀ ਕਹਿੰਦੇ ਘੁੰਮਣ ਵਰਗੇ ਮਾਰਦੇ ਪਾਟਾਂ ਤੇ ਕਹਿੰਦੇ ਥੱਪ ਗਿਆ ਮੇਰੇ ਮਿੱਤਰੋ। ਕੌਣ ਬੱਲੇ ਬੱਲੇ ਕਰਾਊ? ਹੋ ਪੈਂਦੀ ਰੇਡ, ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਐ? ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਐ? ਹਾਉ ਸਾਹਮਣੇ ਪਾਵਣਾ ਕਹਿੰਦੇ ਨੰਬਰ ਲੈ ਕੇ ਭੱਜ ਗਿਆ, ਰਵੀ ਆ ਗਿਆ। ਵੀ ਆਰ ਪਾਰ ਵਾਲੇ ਕਦੇ ਖੈਂਦੇ ਨਹੀਂ ਹੁੰਦੇ, ਮਿੰਟ ਲਾਈਦਾ ਚੱਕਰ ਘਮਾਉਣ ਨੂੰ, ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ,
ਖੁੱਤੀ ਪਾਉਣ ਨੂੰ ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ। ਆਓ ਗੱਲਾਂ ਹੁੰਦੀਆਂ ਨੇ ਮੇਰੇ ਮਿੱਤਰੋ ਆ ਇਲਾਕੇ ਦੀਆਂ, ਆਓ ਸੱਦੇ ਵਾਲਾ ਦੌਲਤਪੁਰਾ ਉੱਚੇ ਤੇ ਨੀਵੇਂ ਦੀਆਂ ਗੱਲਾਂ ਹੁੰਦੀਆਂ ਨੇ। ਐਨ ਕਦੇ ਚੋਟੀ ਚੋਟੀ ਦੇ ਮੱਲ ਕ੍ਰਿਕਟ ਕਾਸਕੋ ਦੇ ਵਿੱਚ ਐਨ ਗੱਲਾਂ ਕਰਾਉਂਦੇ ਆ, ਪਰ ਕਬੱਡੀ ਦੇ ਵਿੱਚ ਦੌਲਤਪੁਰਾ ਦੌਲਤਪੁਰਾ ਕਰਾਈ ਐ। ਉਹ ਸੂਰਜ ਨੇ ਮੇਰੇ ਮਿੱਤਰੋ, ਉਹ ਲੱਗੇ ਜੇ ਸੂਰਜਾ ਹੁਣ ਤੇ ਗੱਲਾਂ ਬਾਤਾਂ ਸਿਰੇ ਲੱਗ ਜਾਣੀਆਂ।
ਕਹਿੰਦੇ ਗੱਲਾਂ ਬਾਤਾਂ ਕਹਿੰਦੇ ਟਿਕਾਣੇ ਕਿਤੇ ਲੱਗਣ ਗਿਆ ਆ ਜਿਹੜੀ ਸੂਰਜ ਸੂਰਜ ਹਾਉ ਤੇਰੇ ਕਿਤੇ ਚੋਬਰ ਨੇ ਕਿਤੇ ਕਰਾਈ ਹੋਈ ਆ ਮੇਰੇ ਮਿੱਤਰੋ। ਧੰਨਵਾਦ ਆ ਕਹਿੰਦੇ ਸਾਰੇ ਪ੍ਰਬੰਧਕ ਕਹਿੰਦੇ ਭਰਾਵਾਂ ਦਾ, ਵੱਡਾ ਕਹਿੰਦੇ ਕੱਪ ਦੌਲਤਪੁਰੇ ਕਹਿੰਦੇ ਕਰਾਤਾ। ਆਂਢ ਗੁਆਂਢ ਪਿੰਡਾਂ 'ਚ ਕਹਿੰਦੇ ਗੱਲਾਂ ਹੋਈ ਜਾਂਦੀਆਂ ਵੀ ਦੌਲਤਪੁਰੇ ਓਏ ਸਿਰੇ ਦਾ ਮੇਲਾ। ਆਂਢ ਗੁਆਂਢ ਪਿੰਡਾਂ ਵਿੱਚ ਗੱਲਾਂ ਹੁੰਦੀਆਂ ਗੁਰਮੁਖ ਵੀ ਦੌਲਤਪੁਰੇ ਸਿਰੇ ਦਾ ਕਹਿੰਦੇ ਮੇਲਾ ਕਰਾਤਾ ਕਹਿੰਦੇ ਭਰਾਵਾਂ ਨੇ। ਅਗਲੀ ਰੇਡ ਆਓ ਕਹਿੰਦੇ ਰਾਊਕੇ ਵਾਲਾ ਗੋਪੀ ਕਰ ਗੱਲ ਮੁੰਡੇ ਦੀ।
ਔਰ ਰੌਕਿਆਂ ਵਾਲਾ, ਰੌਕਿਆਂ ਵਾਲਾ ਕਹਿੰਦੇ ਗੁਰੂ ਦਾ ਖਾਲਸਾ ਤਿਆਰ ਬਰ ਤਿਆਰ ਹੈ। ਉਧਰ ਤਿੰਨ ਜਾਫੀ ਨੇ ਆਓ ਕੌਕਿਆਂ ਦੀ ਧਰਤੀ ਦੇ, ਕਿਹੜਾ ਗੱਭਰੂ ਲਾ ਜਫਾ ਬੱਲੇ ਬੱਲੇ ਕਰਾਵੇਗਾ, ਅੱਜ ਪਤਾ ਲੱਗ ਜਾਣਾ। ਐਨ ਥਾੜ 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 ਹੋਣੀ ਪਈ ਹੈ। ਅਗਲਾ ਕਹਿ ਦਿੰਦਾ ਪਹਿਲੇ ਦਿਨ ਤਾਂ ਵੱਜਣੀ ਹੈ, ਕੋਈ ਗੱਲ ਨਹੀਂ, ਔਰ ਰੈਲੇ ਜੇ ਮੈਚ ਹੋਣਗੇ, ਪਰ ਰਾਜਵੀਰ ਦੇਖ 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 ਕਿੱਦਾਂ ਅੱਗ ਨਿਕਲੀ ਪਈ ਹੈ। ਚੋਟੀ ਦੇ ਮੱਲ ਪਹੁੰਚਿਆ ਬਜਨੀ ਦੇ ਵਿੱਚ।
ਆਓ ਸਾਹਮਣੇ ਕਹਿੰਦੇ ਚੋਟੀ ਦੇ ਚੋਟੀ ਦੇ ਕਹਿੰਦੇ ਮੱਲ ਆਏ ਹੋਏ ਐ। ਐਨਾ ਕਹਿੰਦੇ ਰਾਊਕੇ ਵਾਲੇ ਬੈਟ ਜਾਫੀ ਕਹਿੰਦੇ ਸੂਰਜ ਨੂੰ ਕਢਾਈ ਜਾਂਦੇ ਐ। ਰਾਊਕੇ ਵਾਲੇ ਜਾਫੀ ਬੈਸਟ ਸੂਰਜ ਨੂੰ ਕਹਿੰਦੇ ਕਢਾਈ ਜਾਂਦੇ ਐ। ਲੈ ਵੀ ਸੂਰਜ, ਜੇ ਬੈਸਟ ਬਾਨਾ ਤੇ ਜੱਫੇ ਲਾਉਣੇ ਪੈਣੇ ਆ। ਆਹ ਪੈਂਦੀ ਰੇਡ, ਖੜਕਾ ਦੜਕਾ, ਖੜਕਾ ਦੜਕਾ, ਏ ਦੌਲਤਪੁਰੇ ਦਾ ਸੂਰਜ ਤੇ ਦੂਜੇ ਪਾਸੇ ਕਾਉਂਕਿਆਂ ਵਾਲਾ। ਟੱਕਰ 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 ਟੱਕਰ।
ਵਾਹ ਵਾਹ ਵਾਹ, ਉਹ ਚੋਬਰਾ, ਉਹ ਜਿਉਂਦਾ ਰਹਿ, ਉਹ ਤਾੜੀ ਤੂੜੀ ਬਾਰੇ ਕੀ ਖਿਆਲ?
ਤਾੜੀਆਂ ਮਾਰ ਦੋ ਮੇਰੇ ਵੀਰਿਓ, ਤਾੜੀਆਂ ਤਾੜੀਆਂ ਕਹਿੰਦੇ ਜ਼ੋਰਦਾਰ ਮਾਰ ਦਿਓ ਮੇਰੇ ਮਿੱਤਰੋ। ਦੌਲਤਪੁਰੇ ਵਾਲਾ ਜਦੋਂ ਵੀ ਲਾਉਂਦਾ ਮੁੰਡਾ ਕਹਿੰਦੇ ਸਿਰਾ ਲਾਉਂਦਾ। ਦੌਲਤਪੁਰੇ ਵਾਲਾ ਜਦੋਂ ਵੀ ਕਹਿੰਦੇ ਲਾਉਂਦਾ ਸਿਰਾ ਕਹਿੰਦੇ ਲਾਉਂਦਾ। final Match ਪਚਵੰਜਾ ਕਿਲੋ ਭਾਰ ਦਾ ਮੇਰੇ ਮਿੱਤਰੋ। ਰਵੀ ਦੀ ਰੇਡ, ਰਵੀ ਆ ਗਿਆ, ਰਵੀ।
ਔਰ ਰਵੀ ਆ ਗਿਆ, ਇੱਕ ਬੁਰਜ ਲੱਟਾਂ ਵਾਲਾ, ਇੱਕ ਰਵੀ ਝੰਡੇ ਵਾਲੀਆਂ। ਉਹ ਗੱਭਰੂ ਨੇ ਵੀ ਸਿਰੇ ਦੀ ਕਬੱਡੀ ਖੇਡੀ ਹੈ, ਪਰ ਬਾਪੂ ਕਰਨੈਲ ਨੇ ਅੱਜ ਗੱਲਾਂ ਸਿਰੇ ਲਾਈਆਂ ਪਈਆਂ। ਆਵਾਜ਼ ਸੱਦੇ ਵਾਲੇ ਤੱਕ ਜਾਂਦੀ ਹੈ, ਚੂੜ ਚੱਕ ਤੱਕ ਜਾਂਦੀ ਹੈ, ਦੌਲਤਪੁਰੇ ਉੱਚੇ ਤੱਕ ਜਾਂਦੀ ਹੈ, ਕਾਲੀ ਵਾਲੇ ਤੱਕ ਆਵਾਜ਼ ਜਾਂਦੀ ਹੈ। ਅੱਜ ਗੱਬਰ ਸੌੜ ਨੇ ਭਮੱਕੜ ਕੱਢੇ ਪਏ ਐ। ਗੱਲਾਂ ਸੱਚੀਆਂ ਨੇ, ਵੱਡਿਆ ਕਬੱਡੀ ਪੈ ਗਈ ਹੈ।
ਆਓ ਸਾਹਮਣੇ ਕਹਿੰਦੇ ਪਵਣਾ ਆ ਗਿਆ, ਪਵਣਾ ਆ ਗਿਆ। ਸੋਨੂਪੁਰੀ ਦਾ ਵੀ ਕਹਿੰਦੇ ਧੰਨਵਾਦ ਹੈ ਮੇਰੇ ਮਿੱਤਰੋ। ਟਾਪ ਦਾ ਕਹਿੰਦੇ ਬ੍ਰਾਂਡ ਵੇਚਦੇ ਆ, ਟਾਪ ਦਾ ਕਹਿੰਦੇ ਕੱਪੜਾ ਮੇਰੇ ਮਿੱਤਰੋ। ਆਓ ਭਾਈ।